ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੁੜ ਕੇ ਇੱਕ ਵਾਰ ਲਾਈਵ ਆਏ ਹਾਂ ਤੇ ਤੁਹਾਨੂੰ ਜਿਹੜੀਆਂ ਪੈਨਸ਼ਨਾਂ ਦੀ ਅਪਡੇਟ ਦੇਣੀ ਹੈ। ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਪਾਈਆਂ ਜਾ ਰਹੀਆਂ ਨੇ, ਸੋ ਬਾਕੀ ਰਹਿੰਦੇ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਾਰੀ ਹੋਈਆਂ ਨੇ। ਇਸੇ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਹੈ। ਲਗਭਗ ਚਾਰ ਵਜੇ ਤੱਕ ਆਥਣ ਦੇ, ਅੱਜ ਚਾਰ ਜਨਵਰੀ ਦਾ ਦਿਨ ਹੈ ਐਤਵਾਰ ਦਾ, ਸੋ ਅੱਜ ਵੀ ਪੈਨਸ਼ਨਾਂ ਦਾ ਕੰਮ ਹੈ ਜਿਹੜਾ ਕਾਫੀ ਜ਼ਿਲ੍ਹਿਆਂ ਦੇ ਵਿੱਚ ਮੁਕੰਮਲ ਕੀਤਾ ਜਾ ਰਿਹਾ। ਚਾਰ ਵਜੇ ਤੱਕ ਮਿਲੀ ਜਾਣਕਾਰੀ ਮੁਤਾਬਕ ਜ਼ਿਲ੍ਹਾ ਪਟਿਆਲਾ ਅਤੇ ਜ਼ਿਲ੍ਹੇ ਦੇ ਹਲਕੇ ਸਮਾਣਾ, ਨਾਭਾ, ਸ਼ੁਤਰਾਣਾ, ਸਨੌਰ, ਘਨੌਰ, ਸ਼ੰਭੂ ਕਲਾਂ, ਪਾਤੜਾਂ, ਰਾਜਪੁਰਾ, ਭੁੰਨਰਹੇੜੀ, ਇਹਨਾਂ ਹਲਕਿਆਂ ਦੇ ਵਿੱਚ ਅਤੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੰਦਰਾਂ ਸੌ ਰੁਪਏ ਬੁਢਾਪਾ, ਹੈਂਡੀਕੈਪ ਅਤੇ ਵਿਧਵਾ ਪੈਨਸ਼ਨਾਂ ਜਿਹੜੀਆਂ ਭੈਣਾਂ ਦੀਆਂ ਲੱਗੀਆਂ, ਉਹ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਸੋ ਇਹ ਜਿਹੜੀ ਪੈਨਸ਼ਨ ਦੇ ਮੈਸੇਜ ਕੁੱਲ ਕੁਝ ਲਾਭਪਾਤਰੀਆਂ ਨੂੰ ਕੱਲ੍ਹ ਵੀ ਆ ਗਏ ਸਨ ਅਤੇ ਬਹੁਤੇ ਲਾਭਪਾਤਰੀਆਂ ਨੂੰ ਅੱਜ ਆ ਰਹੇ ਨੇ, ਅਤੇ ਅਗਲੇ ਚੌਵੀ ਘੰਟੇ ਤੁਸੀਂ ਇੱਥੇ ਵੇਟ ਕਰ ਸਕਦੇ ਆ। ਜੇਕਰ ਤੁਸੀਂ ਜ਼ਿਲ੍ਹਾ ਪਟਿਆਲਾ ਤੋਂ ਅਤੇ ਹਲਕਿਆਂ ਤੋਂ ਗੱਲ ਕਰਦੇ ਹਾਂ, ਪਟਿਆਲੇ ਜ਼ਿਲ੍ਹੇ ਦੇ ਇਹਨਾਂ ਹਲਕਿਆਂ ਤੋਂ, ਅਤੇ ਤੁਹਾਡੇ ਪੈਨਸ਼ਨ ਹੈ ਜਿਹੜੀ ਐਡ ਕਰ ਦਿੱਤੀ ਗਈ ਹੈ ਅਤੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਤੁਹਾਡੀ ਪੈਨਸ਼ਨ ਹੈ ਜਿਹੜੀ ਤੁਹਾਡੇ ਖਾਤੇ ਦੇ ਵਿੱਚ ਜੁੜ ਜਾਵੇਗੀ। ਸੋ ਕੁੱਲ ਮਿਲਾ ਕੇ ਜਿਹੜੀ ਪਟਿਆਲੇ ਜ਼ਿਲ੍ਹੇ ਦੀ ਪੈਨਸ਼ਨ ਹੈ ਜਿਹੜੀ ਜਾਰੀ ਹੋ ਗਈ ਹੈ। ਤੇ ਉਹਦੇ ਵਿੱਚ ਇੱਕ ਹੋਰ ਜ਼ਿਲ੍ਹਾ ਆਪਾਂ ਐਡ ਕਰਾਂਗੇ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਜ਼ਿਲ੍ਹੇ ਦੇ ਹਲਕੇ ਅਟਾਰੀ, ਬਾਬਾ ਬਕਾਲਾ, ਅਜਨਾਲਾ, ਜੰਡਿਆਲਾ ਗੁਰੂ ਅਤੇ ਮਜੀਠਾ, ਇਹਨਾਂ ਹਲਕਿਆਂ ਦੇ ਵਿੱਚ ਅਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਪੈਨਸ਼ਨ ਹੈ, ਉਹ ਪੈਨਸ਼ਨ ਦਾ ਕੰਮ ਮੁਕੰਮਲ ਕਰ ਲਿਆ ਗਿਆ ਅਤੇ ਇਹਨਾਂ ਹਲਕਿਆਂ ਦੇ ਵਿੱਚ ਅਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਪੈਨਸ਼ਨ ਧਾਰਕ ਆਪਣੇ ਖਾਤੇ ਆ ਜਿਹੜੇ ਉਹ ਚੈੱਕ ਕਰ ਸਕਦੇ ਨੇ। ਤੁਹਾਡੀ ਪੰਦਰਾਂ ਸੌ ਰੁਪਏ ਪੈਨਸ਼ਨ ਐਡ ਕਰ ਦਿੱਤੀ ਗਈ ਹੈ ਅਤੇ ਜੇਕਰ ਹਾਲੇ ਤੁਹਾਡੀ ਪੈਨਸ਼ਨ ਨਹੀਂ ਆਈ ਹੈ ਤਾਂ ਤੁਸੀਂ ਚੌਵੀ ਘੰਟੇ ਇੰਤਜ਼ਾਰ ਕਰ ਸਕਦੇ ਹੋ, ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਐਡ ਹੋ ਜਾਏਗੀ। ਸੋ ਇੱਥੇ ਇਹ ਡਿਕਲੇਅਰ ਕਰ ਦਈਏ ਕਿ ਲਗਭਗ ਸਮੁੱਚੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਹੁਣ ਜਾਰੀ ਹੋ ਚੁੱਕੀਆਂ ਨੇ। ਸੋ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੰਮ ਮੁਕੰਮਲ ਹੋ ਗਿਆ ਦਸੰਬਰ ਮਹੀਨੇ ਦੀ ਪੈਨਸ਼ਨ ਦਾ। ਸੋ ਹੁਣ ਉਡੀਕ ਰਹੇਗੀ ਜਨਵਰੀ ਮਹੀਨੇ ਦੀ ਪੈਨਸ਼ਨ ਦੀ। ਉਹਦੀ ਜੋ ਸਾਨੂੰ ਅਪਡੇਟਸ ਮਿਲਣਗੀਆਂ, ਅਸੀਂ ਤੁਹਾਨੂੰ ਰੋਜ਼ਾਨਾ ਤੌਰ 'ਤੇ ਲਾਈਵ ਆ ਕੇ ਜਾਣਕਾਰੀ ਦਿਆ ਕਰਾਂਗੇ। ਇੱਕ ਵਾਰ ਲਾਈਵ ਅਸੀਂ ਰੋਜ਼ਾਨਾ ਆਵਾਂਗੇ, ਉਹਦੇ ਵਿੱਚ ਜੋ ਵੀ ਅਪਡੇਟਸ ਹੋਣਗੀਆਂ, ਬਿੱਲ ਪਾਸ ਹੋਣ ਦੀਆਂ, ਪੈਨਸ਼ਨ ਜਾਰੀ ਹੋਣ ਦੀਆਂ, ਰੋਜ਼ਾਨਾ ਤੁਹਾਨੂੰ ਲਾਈਵ ਜਾਣਕਾਰੀ ਜਿਹੜੀ ਹੈ ਦਿੱਤੀ ਜਾਵੇਗੀ। ਫਿਲਹਾਲ ਅੱਜ ਤੱਕ ਦੀ ਹੁਣ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਗਈਆਂ ਨੇ ਅਤੇ ਜੇਕਰ ਕਿਸੇ ਦੀ ਪੈਨਸ਼ਨ ਨਹੀਂ ਆਈ ਜਾਂ ਕਿਸੇ ਭੈਣ ਭਰਾ ਦੇ, ਬਜ਼ੁਰਗ ਦੀ, ਉਹ ਸਾਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਨੇ ਅਤੇ ਤੁਸੀਂ ਇੰਤਜ਼ਾਰ ਵੀ ਕਰੋ, ਅਗਲੇ ਚੌਵੀ ਘੰਟਿਆਂ ਤੱਕ, ਯਾਨੀ ਕਿ ਇੱਕ ਦੋ ਦਿਨਾਂ ਤੱਕ ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਐਡ ਹੋ ਜਾਏਗੀ। ਅਤੇ ਬਾਕੀ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਇਜਾਜ਼ਤ ਦਿਓ, ਧੰਨਵਾਦ।